ਕੀ ਚਾਰ ਜੂਨ ਤੋਂ ਬਾਅਦ ਪੰਜਾਬ ਦੀ ਸਿਆਸਤ ਬਦਲਣ ਵਾਲੀ ਹੈ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਚਾਰ ਜੂਨ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਹੋ ਜਾਣਗੇ? ਕੀ ਨਵੇਂ ਮੁੱਖ ਮੰਤਰੀ ਕੁਲਤਾਰ ਸਿੰਘ ਸੰਧਵਾ ਹੋਣਗੇ? ਇਹ ਸਵਾਲ ਕਿਉਂ ਪੈਦਾ ਹੋ ਰਹੇ ਨੇ? ਬਾਰ-ਬਾਰ ਇਹ ਸਵਾਲ ਜਿਹੜੇ ਆ ਉਹ ਪੈਦਾ ਹੋ ਰਹੇ ਨੇ। ਆਖਰਕਾਰ ਇਹਦੇ ਪਿੱਛੇ ਦੀ ਕਹਾਣੀ ਕੀ ਹੈ? ਪੰਜਾਬ ਦੇ ਸਾਬਕਾ ਮਾਲ ਮੰਤਰੀ ਅਤੇ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮ ਮਜੀਠੀਆ ਨੇ ਇੱਕ ਵਾਰ ਫਿਰ ਇਹ ਦਾਅਵਾ ਠੋਕ ਦਿੱਤਾ ਹੈ। ਕੀ ਦਾਅਵਾ ਠੋਕਿਆ ਹੈ, ਕਿਉਂ ਕੁਲਤਾਰ ਸਿੰਘ ਸੰਧਵਾ ਮੁੱਖ ਮੰਤਰੀ ਬਣਨ ਜਾ ਰਹੇ ਨੇ, ਸਾਰੀ ਕਹਾਣੀ ਤੋਂ ਪਰਦਾ ਚੁੱਕਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਚੀਰਫਾੜ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਇਸ ਬਾਰੇ ਸਟੈਂਡ ਦੀ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ ਵਿਕਰਮ ਮਜੀਠੀਆ ਨੇ ਦੂਜੀ ਵਾਰ ਇਹ ਦਾਅਵਾ ਕਰ ਦਿੱਤਾ ਹੈ ਕਿ ਚਾਰ ਜੂਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਰਹਿਣਗੇ ਅਤੇ ਉਹਨਾਂ ਦੀ ਥਾਂ ਦੇ ਉੱਤੇ ਕੁਲਤਾਰ ਸਿੰਘ ਸੰਧਵਾ, ਜੋ ਕਿ ਇਸ ਸਮੇਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਅਤੇ ਕੋਟਕਪੂਰਾ ਤੋਂ ਆਮ ਆਦਮੀ ਪਾਰਟੀ ਦੇ ਦੂਜੀ ਵਾਰ ਜਿੱਤੇ ਹੋਏ ਵਿਧਾਇਕ ਨੇ, ਉਹ ਜਿਹੜਾ ਮੁੱਖ ਮੰਤਰੀ ਬਣ ਜਾਣਗੇ।
ਜਿਹੜੀ ਉਹ ਵੱਧ ਚੁੱਕੀ ਹੈ, ਕੋਰਟ ਨੇ ਨਿਆਂਇਕ ਹਿਰਾਸਤ ਨੂੰ ਵਧਾ- ਦੇ ਵਿੱਚ ਵਾਧਾ ਕੀਤਾ ਹੈ।
ਮੈਂ ਤਾਂ ਦੁੱਖ ਹੀ ਸਾਂਝਾ ਕਰ ਸਕਦਾ ਜੀ। ਦੇਖੋ, ਇੱਕ ਲੀਗਲ ਪ੍ਰਕਿਰਿਆ ਹੁੰਦੀ ਹੈ। ਭਗਵੰਤ ਮਾਨ ਹੋਰੀ ਆਪ ਨਹੀਂ ਚਾਹੁੰਦੇ ਕੇਜਰੀਵਾਲ ਸਾਹਿਬ ਬਾਹਰ ਆਉਣ, ਔਰ ਇਹ ਸਪਸ਼ਟ ਹੈ। ਮੈਂ ਪਹਿਲੇ ਦਿਨ ਤੋਂ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਟਾਊਟ ਆ, ਭਾਜਪਾ ਨਾਲ ਰਲ ਕੇ ਖੇਡਦਾ, ਔਰ ਪੰਜਾਬ 'ਚ ਵੀ ਪਾਰਟੀ ਦੋ ਫਾੜ ਹੋਊਗੀ। ਆ ਪਾਰਲੀਮੈਂਟ ਦੀ ਇਲੈਕਸ਼ਨ ਬਾਅਦ ਜੇ ਆਪ ਬਚ ਗਈ ਤੇ ਕੁਲਤਾਰ ਸਿੰਘ ਸੰਧਵਾ ਨਵੇਂ ਮੁੱਖ ਮੰਤਰੀ ਹੋਣਗੇ। ਜੇ ਆਪ ਨਾ ਬਚੀ ਤੇ ਜਿਵੇਂ ਅਰੁੰਗਾ ਲੰਗੂ ਜਿਹੜਾ ਪੱਚੀ ਕਰੋੜ ਦਾ ਜਿਹੜਾ ਦਾਅਵਾ ਕਰਦਾ ਹੈ ਕਿ ਮੈਨੂੰ ਅੱਜ ਜਿਹੜਾ ਸ਼ਿਕਾਇਤ ਕਰਤਾ ਸੀ, ਅੱਜ ਕਿੱਧਰ ਗਿਆ? ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਕੀਤੀ ਸੀ ਉਹ ਸ਼ਿਕਾਇਤ ਕਰਤਾ ਹੀ ਉੱਡ ਗਿਆ ਅੱਜ। ਉਹ ਜਿਹਾ ਹਾਲ ਭਗਵੰਤ ਮਾਨ ਦਾ ਹੋਣਾ। ਇਸ ਲਈ ਕੀ ਇਹ ਚਾਹੁੰਦੇ ਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਆਉਣ? ਭਗਵੰਤ ਮਾਨ ਹੋਰੀ ਨਹੀਂ ਚਾਹੁੰਦੇ। ਔਰ ਮੈਂ ਦੂਜੀ ਗੱਲ ਇਸ ਲਈ ਵੀ ਕਹਿਣਾ ਆ, ਹੁਣੇ ਅਸਾਮ ਗਏ ਆ ਭਗਵੰਤ ਮਾਨ ਜੀ, ਠੀਕ ਹੈ ਜੀ, ਡਿਬਰੂਗੜ੍ਹ ਦਾ ਜਾ ਆਉਂਦੇ। ਭਾਜਪਾ ਨਾਲ ਰਲ ਕੇ ਤਾਂ ਤੁਸੀਂ ਡਿਬਰੂਗੜ੍ਹ ਜੇਲ੍ਹ ਬਣਾਈ, ਐਨਐਸਏ ਲਵਾਈ, ਉਹਦੇ 'ਚ ਵਾਧਾ ਕੀਤਾ। ਸਟੇਟ ਤੇ ਸੈਂਟਰ ਦੀ ਸਲਾਹ ਤੋਂ ਬਾਅਦ ਤਾਂ ਉਹ ਜੇਲ੍ਹ ਬਣ ਹੀ ਨਹੀਂ ਸਕਦੀ ਸੀ ਡਿਬਰੂਗੜ੍ਹ ਵਾਲੀ, ਤੁਸੀਂ ਕਿਉਂ ਨਾ ਛੁਡਾ ਕੇ ਆਏ? ਸੋ ਭਾਜਪਾ ਨਾਲ ਫਿਕਸਡ ਮੈਚ, ਚਾਹੇ ਉਹ ਪ੍ਰੀਤਪਾਲ ਦੇ ਮਸਲੇ 'ਚ ਸੀ ਜਿਹੜਾ ਕਿਸਾਨ ਸੀ, ਚਾਹੇ ਸ਼ੁਭਕਰਨ ਦੇ ਮਸਲੇ 'ਚ ਸੀ, ਚਾਹੇ ਹੋਰ ਮਸਲਿਆਂ 'ਚ, ਚਾਹੇ ਉਹ ਜਿਹੜੀਆਂ ਜੇਸੀਬੀ ਮਸ਼ੀਨਾਂ ਜਾ ਰਹੀਆਂ ਸੀਗੀਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਉਹਨਾਂ ਦੀ ਰੋਕਣ ਦੀ ਗੱਲ ਸੀ, ਇਹ ਬੜੇ ਚਿਰ ਦਾ ਹੀ ਫਿਕਸਡ ਮੈਚ ਚੱਲ ਰਿਹਾ ਔਰ ਇਹ ਫਿਕਸਡ ਮੈਚ ਹੌਲੀ ਹੌਲੀ ਲੋਕਾਂ ਦੇ ਸਾਹਮਣੇ ਆ ਰਿਹਾ।
ਸਰ, ਪਵਨ ਕੁਮਾਰ ਟੀਨੂ ਨੂੰ ਆਮ ਆਦਮੀ ਪਾਰਟੀ ਦਾ ਹੱਥ ਥੰਮਿਆ, ਉਹਨੂੰ ਕਿਵੇਂ ਵੇਖਦੇ ਹੋ?
ਇਹ ਨਾ ਸੀਜ਼ਨ ਹੈ ਜੀ, ਇਹ ਜਿਹੜਾ ਇਲੈਕਸ਼ਨ ਸੀਜ਼ਨ ਹੁੰਦਾ ਨਾ ਜੀ, ਕਮਜ਼ੋਰ ਵਿਕਟਾਂ ਡਿੱਗਦੀਆਂ ਹੁੰਦੀਆਂ ਨੇ, ਵਿਚਾਰਧਾਰਕ ਲੋਕ ਖਲੋਤੇ ਹੁੰਦੇ। ਐ ਤਾਂ ਫਿਰ ਮੈਂ ਪੁੱਛੂੰਗਾ ਰਿੰਕੂ ਨੂੰ ਕੀ ਹੋਇਆ ਜੀ? ਹੁਣ ਆਪ ਦੀ ਪੋਲਿਟਿਕਸ ਹੈ ਜੀ, ਉਹਨਾਂ ਨੂੰ ਮੁਬਾਰਕ, ਕਮਜ਼ੋਰੀ ਹੈ, ਲੋਕ ਨਹੀਂ ਪਸੰਦ ਕਰਦੇ ਜੀ ਪੋਲਿਟਿਕਸ। ਮੈਂ ਤਾਂ ਇੰਨੀ ਗੱਲ ਜਾਣਦਾ, ਕੋਈ ਆਪਦੇ ਸਟੈਂਡ ਤੇ ਰਵੇ, ਸਪਸ਼ਟ ਰਵੇ, ਚਾਹੇ ਉਹ ਅਰੁੰਗਲ ਸੀ, ਚਾਹੇ ਰਿੰਕੂ ਸੀ, ਚਾਹੇ ਸਾਡੇ ਸਤਿਕਾਰਯੋਗ ਮੇਰੇ ਤਾਂ ਬੜੇ ਅਜ਼ੀਜ਼ ਰਹੇ ਆ ਟੀਨੂ ਜੀ, ਮੈਂ ਨਹੀਂ ਆਸ ਰੱਖਦਾ ਸੀ ਉਹਨਾਂ ਕੋਲੋਂ ਇਹ। ਬੜਾ ਅਫਸੋਸ ਹੋਇਆ ਕਿ ਐਡਾ ਕਮਜ਼ੋਰੀ ਦੇਖਣ ਨੂੰ ਮਿਲੀ। ਹੋਰ ਵੀ ਬੜੇ ਵੱਡੇ ਵੱਡੇ ਚਿਹਰੇ ਆ ਇੱਥੇ, ਜਾਖੜ ਸਾਹਿਬ ਵੀ ਨੇ, ਤੇ ਇਹ ਤਾਂ ਬਹੁਤ ਛੋਟੀ ਜੀ ਗੱਲ ਹੈ ਜੋ ਕੁਝ ਹੋ ਰਿਹਾ ਜੀ।
ਜੇਲ੍ਹ 'ਚ ਜਾ ਕੇ ਆਏ ਭਗਵੰਤ ਮਾਨ, ਅੱਜ ਮੈਂ ਮੁਲਾਕਾਤ ਕੀਤੀ ਹੈ ਕਦੇ।
ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ।
ਉਹ ਤਾਂ ਜੀ ਦਿਖਾਵਾ ਹੀ ਹੈ, ਕਿੰਨੇ ਦਿਨ ਬਾਅਦ ਗਿਆ। ਮੈਂ ਤੁਹਾਨੂੰ ਮੇਰੀ ਗੱਲ ਨਾ ਤੁਸੀਂ ਅੱਜ ਨਹੀਂ ਮੰਨਦੇ, ਹੌਲੀ ਦੇਣੀ ਮੰਨੋਗੇ ਤੁਸੀਂ। ਮੈਂ ਦੋ ਗੱਲਾਂ ਤੁਹਾਨੂੰ ਕਹਿਤੀਆਂ, ਜੇ ਆਪ ਰਹਿ ਗਈ ਤੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੋਊ ਚਾਰ ਜੂਨ ਤੋਂ ਬਾਅਦ, ਕੁਲਤਾਰ ਸਿੰਘ ਸੰਧਵਾ ਮੈਂ ਸ਼ਰੇਆਮ ਨਾਂ ਲੈ ਕੇ ਗਈ ਨਾ। ਔਰ ਦੂਜੀ ਗੱਲ, ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਹੋਰੀ ਬਾਹਰ ਆਉਣ, ਹਾਂ, because ਇਹ ਇੱਕ ਨੋਮੀਨੇਟਡ ਤੇ controlled chief minister of Bhajpa ਨੇ, ਸਾਰੇ ਕੰਮ ਤਾਂ ਉਹਨਾਂ ਰਲ ਕੇ ਕਰਦੇ। ਇਹ ਤੁਸੀਂ ਹੁਣ ਮੇਰੀ ਚਲਾਉਣੀ ਤਾਂ ਹੈ ਨਹੀਂ।
ਬੇਸ਼ੱਕ ਇਹ ਦਾਅਵਾ ਦੂਜੀ ਵਾਰ ਹੋਇਆ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਹਿਤਾ ਕਿ ਮੁੱਖ ਮੰਤਰੀ ਭਗਵੰਤ ਮਾਨ ਜੇ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਰਲ ਕੇ ਖੇਡ ਰਹੇ ਨੇ। ਉਹਨਾਂ ਨੇ ਕਈ ਉਦਾਹਰਨਾਂ ਪੇਸ਼ ਕੀਤੀਆਂ ਨੇ ਮਜੀਠੀਆ ਨੇ। ਮਜੀਠੀਆ ਨੇ ਇਹ ਵੀ ਕਿਹਾ ਕਿ ਜਾਂ ਤਾਂ ਆਮ ਆਦਮੀ ਪਾਰਟੀ ਦੋ ਫਾੜ ਹੋ ਜਾਊਗੀ, ਆਮ ਆਦਮੀ ਪਾਰਟੀ ਬਚੂਗੀ ਨਹੀਂ, ਭਾਜਪਾ 'ਚ ਚਲੇ ਜਾਊਗੀ ਸਾਰੀ ਦੀ ਸਾਰੀ। ਇਹ ਇਸ਼ਾਰਾ ਵਿਕਰਮ ਮਜੀਠੀਆ ਦਾ। ਫਿਰ ਉਹਨਾਂ ਨੇ ਕਿਹਾ ਕਿ ਜਿਹੜਾ ਜੇਕਰ ਆਪ ਬਚੀ ਪੰਜਾਬ ਦੇ ਅੰਦਰ ਤਾਂ ਭਗਵੰਤ ਮਾਨ ਜਿਹੜੇ ਨੇ ਉਹ ਮੁੱਖ ਮੰਤਰੀ ਨਹੀਂ ਰਹਿਣਗੇ। ਉਹਨਾਂ ਨੇ ਡੇਟ ਵੀ ਦੇ ਦਿੱਤੀ ਹੈ, ਚਾਰ ਜੂਨ ਦੀ ਗੱਲ ਆਖੀ ਹੈ। ਬੜਾ ਡੰਕੇ ਦੀ ਚੋਟ ਦੇ ਉੱਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਹ ਗੱਲ ਆਖੀ ਹੈ। ਇਹ ਦੂਜੀ ਵਾਰ ਹੈ, ਇਹ ਕੋਈ ਪਹਿਲੀ ਵਾਰ ਨਹੀਂ। ਆਪਾਂ ਐ ਕਹਿ ਸਕਦੇ ਹਾਂ ਕਿ ਵੀ ਭਈ ਪਹਿਲੀ ਵਾਰ ਕੋਈ ਸਿਆਸੀ ਸ਼ੁਰਲੀ ਛੱਡ ਗਿਆ ਛੱਡ ਗਿਆ, ਕੋਈ ਚੱਕਰ ਨਹੀਂ, ਛੱਡ ਦਿੰਦੇ ਆ। ਸਿਆਸਤਦਾਨਾਂ ਦੇ ਮੂੰਹ ਨੂੰ ਕੌਣ ਫੜ ਸਕਦਾ ਹੈ? ਉਵੇਂ ਵਿਕਰਮ ਮਜੀਠੀਆ ਵੀ ਸਿਆਸਤਦਾਨ ਨੇ ਭਾਈ, ਉਹਨਾਂ ਦੇ ਮੂੰਹ ਨੂੰ ਕੌਣ ਫੜ ਸਕਦਾ? ਇਸ ਕਰਕੇ ਵਿਕਰਮ ਮਜੀਠੀਆ ਨੇ ਸਿਆਸੀ ਸ਼ੁਰਲੀ ਛੱਡਤੀ। ਸਿਆਸੀ ਸ਼ੁਰਲੀ ਛੱਡਣ ਤੋਂ ਬਾਅਦ ਜਿਹੜਾ ਰੋਲਾ ਕੋਈ ਨਹੀਂ ਪਿਆ, ਚਲੋ ਕੋਈ ਗੱਲ ਨਹੀਂ, ਸਿਆਸੀ ਸ਼ੁਰਲੀ ਸੀ, ਸਾਰੇ ਚੁੱਪ ਕਰਕੇ, ਸਾਡੇ ਵਰਗੇ ਲੋਕਾਂ ਨੇ ਵੀ ਖਬਰ ਦਿੱਤੀ ਅਤੇ ਚੁੱਪ ਕਰਕੇ। ਗੱਲ ਇਹ ਹੈ ਕਿ ਜਿਹੜਾ ਮਸਲਾ ਹੁਣ ਪੈਦਾ ਹੋਇਆ, ਵਿਕਰਮ ਮਜੀਠੀਆ ਨੇ ਦੂਜੀ ਵਾਰ ਦਾਅਵਾ ਕੀਤਾ, ਬੜਾ ਠੋਕ ਵਜਾ ਕੇ ਦਾਅਵਾ ਕੀਤਾ ਹੈ। ਉਹ ਕਹਿੰਦੇ ਮੈਂ ਲਿਖ ਕੇ ਦੇਣ ਲਈ ਤਿਆਰ ਹਾਂ। ਜਦੋਂ ਬੰਦਾ ਇਹ ਗੱਲ ਕਹਿੰਦਾ ਹੈ, ਦੂਜੀ ਵਾਰ ਇਸ ਗੱਲ ਨੂੰ ਰਿਪੀਟ ਕਰਦਾ, ਤਾਂ ਗੱਲ ਦੇ ਵਿੱਚ ਕੋਈ ਨਾ ਕੋਈ ਤਾਂ ਤੱਥ ਹੋਵੇਗਾ।
ਬੇਸ਼ੱਕ ਵਿਕਰਮ ਮਜੀਠੀਆ ਦੀ ਇਹ ਸਾਰੀ ਗੱਲਬਾਤ ਸਿਆਸੀ ਸ਼ੁਰਲੀ ਹੋਵੇ, ਅਸੀਂ ਇਸ ਨੂੰ ਡਿਨਾਈ ਨਹੀਂ ਕਰਦੇ ਕਿ ਉਹ ਸਿਆਸੀ ਸ਼ੁਰਲੀ ਨਹੀਂ ਹੋ ਸਕਦੀ, ਪਰ ਕੀ ਆਮ ਆਦਮੀ ਪਾਰਟੀ ਨੂੰ ਨਹੀਂ ਚਾਹੀਦਾ ਸੀਗਾ ਕਿ ਇਸ ਦੇ ਉੱਤੇ ਤਰਦੀਦ ਕਰਦੀ? ਕੀ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਵਿਕਰਮ ਮਜੀਠੀਆ ਦੇ ਨਾਲ ਜਠਾਣੀ ਦਰਾਣੀ ਵਾਂਗੂ ਮਿਹਣੋ ਮਿਹਣੀ ਹੁੰਦੇ ਆ ਟਵਿੱਟਰ ਦੇ ਉੱਤੇ, ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਫਿਰ ਦੋਵੇਂ ਜਣੇ ਲੱਗਦੇ ਆ, ਉਹ ਉਹਨਾਂ ਨੂੰ ਕੁਝ ਕਹਿੰਦੇ ਨੇ, ਉਹ ਉਹਨਾਂ ਨੂੰ ਕੁਝ ਕਹਿੰਦੇ ਨੇ। ਐਡੀ ਵੱਡੀ ਗੱਲ ਕਹਿ ਦਿੱਤੀ ਹੋਵੇ, ਐਡਾ ਵੱਡੀ ਪੋਲੀਟੀਕਲ ਸਟੇਟਮੈਂਟ, ਸਿਆਸੀ ਬਿਆਨ ਜਿਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਹਸਤੀ ਹੈ ਬਤੌਰ ਮੁੱਖ ਮੰਤਰੀ ਉਹਨੂੰ ਨੈਗਲੈਕਟ ਕਰ ਦਿੱਤਾ ਗਿਆ ਹੋਵੇ ਅਤੇ ਕਹਿ ਦਿੱਤਾ ਹੋਵੇ ਕਿ ਮੁੱਖ ਮੰਤਰੀ ਨੇ ਰਹਿਣਾ ਹੀ ਨਹੀਂਗਾ। ਭਗਵੰਤ ਮਾਨ ਨੇ ਇੱਕ ਟਵੀਟ ਨਹੀਂ ਕੀਤਾ ਭਈ ਇਹ ਗਲਤ ਹੈ, ਵਿਕਰਮ ਮਜੀਠੀਆ ਗੱਪ ਮਾਰਦਾ ਹੈ, ਵਿਕਰਮ ਮਜੀਠੀਆ ਇਸ ਮਾਮਲੇ 'ਚ ਝੂਠ ਬੋਲਦਾ ਹੈ, ਸਿਆਸਤ ਕਰ ਰਿਹਾ ਹੈ, ਜਾਣ ਕੇ ਕਰ ਰਿਹਾ, ਕੁਝ ਵੀ ਨਹੀਂ ਆਇਆ। ਨਾ ਹੀ ਕੁਲਤਾਰ ਸਿੰਘ ਸੰਧਵਾ ਨੇ ਆਇਆ। ਚਲ ਕੁਲਤਾਰ ਸਿੰਘ ਸੰਧਵਾ ਤਾਂ ਕਰਨ ਵੀ ਕਿਉਂ, ਕਿਉਂਕਿ ਅਗਲੇ ਤਾਂ ਮੁੱਖ ਮੰਤਰੀ ਬਣ ਰਿਹਾ, ਬੇਸ਼ੱਕ ਸੱਚ 'ਚ ਨਾ ਬਣਨ, ਗੱਲਾਂ 'ਚ ਤਾਂ ਬਣ ਰਹੇ ਆ ਨਾ, ਖਬਰਾਂ 'ਚ ਤਾਂ ਆ ਰਹੇ ਆ, ਖਬਰ ਨਵੀਸ ਇਹ ਗੱਲ ਲਿਖ ਤਾਂ ਰਹੇ ਆ ਨਾ ਕਿ ਜਿਹੜੀ ਗੱਲ ਲਗਾਤਾਰ ਫਿਰ ਅਖਬਾਰਾਂ ਦੀਆਂ ਸੁਰਖੀਆਂ ਤਾਂ ਬਣ ਰਹੀਆਂ ਨਾ, ਉਹਨਾਂ ਨੂੰ ਤਾਂ ਸ਼ੋਹਰਤ ਮਿਲ ਰਹੀ ਆ, ਬੇਸ਼ੱਕ ਉਹ ਨਾ ਬਣਨ, ਘੱਟੋ ਘੱਟ ਗੱਲਾਂ 'ਚ ਤੇ ਖਬਰਾਂ 'ਚ ਤਾਂ ਉਹ ਬਣ ਰਹੇ ਆ। ਇਸ ਕਰਕੇ ਉਹਨਾਂ ਵੱਲੋਂ ਤਰਦੀਦ ਨਹੀਂ ਮੰਨ ਲੈਂਦੇ ਵੀ ਨਹੀਂ ਆ ਸਕਦੀ। ਆਮ ਆਦਮੀ ਪਾਰਟੀ ਦੇ ਬੁਲਾਰੇ, ਕਿਸੇ ਇੱਕ ਬੁਲਾਰੇ ਨੇ ਇਸ ਦੀ ਤਰਦੀਦ ਨਹੀਂ ਕੀਤੀ, ਇਸ ਨੂੰ ਕਿਹਾ ਨਹੀਂ ਗਾ ਕਿ ਇਹ ਜਿਹੜੀ ਗੱਲ ਵਿਕਰਮ ਮਜੀਠੀਆ ਕਹਿ ਰਹੇ ਨੇ ਇਹ ਝੂਠੀ ਆ। ਬਾਕੀਆਂ ਦੀ ਗੱਲ ਪਰੇ ਛੱਡ ਦਿਓ, ਸਾਰਿਆਂ ਨੂੰ ਇੱਕ ਪਾਸੇ ਰੱਖ ਦਿੰਦੇ ਆ, ਬੁਲਾਰੇ ਵੀ, ਕੁਲਤਾਰ ਸੰਧਵਾ ਵੀ, ਕਾਰਜਕਾਰੀ ਪ੍ਰਧਾਨ ਨੂੰ ਵੀ, ਸਾਰਿਆਂ ਨੂੰ ਪਰੇ ਛੱਡ ਦਿੰਦੇ ਆ। ਆਮ ਮੁੱਖ ਮੰਤਰੀ ਭਗਵੰਤ ਮਾਨ ਤਾਂ ਛੋਟੀ ਛੋਟੀ ਗੱਲ ਤੇ ਵਿਕਰਮ ਮਜੀਠੀਆ ਨਾਲ ਬਹਿਸਦੇ ਆ, ਐਵੇਂ ਬਹਿਸਦੇ ਆ ਕਿ ਜਿਵੇਂ ਜਿਹੜਾ ਬਿਨਾਂ ਕੰਧ ਤੋਂ ਜਦੋਂ ਦੋ ਭਰਾ ਅਲੱਗ-ਅਲੱਗ ਹੋ ਜਾਂਦੇ ਆ ਤਾਂ ਉਹਨਾਂ ਦੀਆਂ ਵੋਟੀਆਂ ਜਠਾਣੀਆਂ ਦਰਾਣੀਆਂ ਆਪਸ 'ਚ ਲੜਦੀਆਂ ਨੇ, ਐਵੇਂ ਬਹਿਸਦੇ ਆ। ਕੋਈ ਗੱਲ ਹੋ ਜਾਵੇ ਦੋਵੇਂ ਜਾਣੇ ਇੰਨੀ ਜ਼ਿਆਦਾ ਇਸ ਤੇ ਬਹਿਸਬਾਜ਼ੀ ਕਰਦੇ ਆ। ਤੁਸੀਂ ਬੀਤੇ ਦਿਨ 'ਚ ਦੇਖ ਲਓ, ਜਦੋਂ ਲੰਗਾਹ ਦੇ ਕਹਿ ਲਈਏ ਪੁੱਤਰ ਕਹਿ ਲਈਏ, ਇੱਕ ਪੁੱਤਰ ਕਹਿ ਲਈਏ, ਹੁਣ ਪਤਾ ਨਹੀਂ ਲੱਗਦਾ, ਉਹ ਫੜੇ ਗਏ ਤਾਂ ਉਹਨਾਂ ਦੇ ਬਾਰੇ ਭਗਵੰਤ ਮਾਨ ਨੇ ਟਵੀਟ ਕੀਤਾ, ਫਿਰ ਵਿਕਰਮ ਮਜੀਠੀਆ ਨੇ ਟਵੀਟ ਕੀਤਾ, ਹਨਾ, ਫਿਰ ਭਗਵੰਤ ਮਾਨ ਨੇ ਟਵੀਟ ਕੀਤਾ, ਫਿਰ ਵਿਕਰਮ ਮਜੀਠੀਆ ਨੇ ਟਵੀਟ ਕੀਤਾ, ਫਿਰ ਜਦੋਂ ਸੋਸ਼ਲ ਮੀਡੀਆ ਤੇ ਹੋਇਆ ਵੀ ਆ ਤੁਸੀਂ ਕਿਹੜੇ ਕੰਮ 'ਚ ਪਏ ਹੋ, ਫਿਰ ਦੋਵੇਂ ਜਾਣੇ ਚੁੱਪ ਕਰ ਗਏ। ਤਾਂ ਇਹ ਮਸਲਾ ਆ, ਆਖਰ ਵਿਕਰਮ ਮਜੀਠੀਆ ਦੀ ਇਸ ਗੱਲ ਦੇ ਉੱਤੇ ਤਰਦੀਦ ਕਿਉਂ ਨਹੀਂ ਆ ਰਹੀ? ਕਿ ਵਾਕਈ ਇਸ ਗੱਲ ਦੇ ਵਿੱਚ ਕੁਝ ਹੈ? ਕਿ ਵਾਕਈ ਅੰਦਰੋਂ ਅੰਦਰੀ ਇਸ ਮਾਮਲੇ ਦੇ ਅੰਦਰ ਕੁਝ ਪੱਕ ਰਿਹਾ ਹੈ, ਕੁਝ ਐਸੀ ਖਿਚੜੀ ਰਿੱਝ ਰਹੀ ਹੈ ਜਿਹਦਾ ਸਵਾਦ ਆਉਂਦੇ ਦਿਨਾਂ 'ਚ ਪੰਜਾਬੀਆਂ ਨੂੰ ਚੱਖਣਾ ਪੈ ਸਕਦਾ? ਦੇਖੋ, ਮੈਂ ਇਸ ਗੱਲ ਦੇ ਉੱਤੇ ਬਿਲਕੁਲ ਇਤਫਾਕ ਰੱਖਦਾ ਕਿ ਪੰਜਾਬ ਦੇ ਅੰਦਰ ਸਿਆਸੀ ਜਿਹੜੀ ਸਥਿਰਤਾ ਹੈ, ਪੋਲੀਟੀਕਲ ਜਿਹੜੀ ਸੈਟਲਮੈਂਟ ਹੈ, ਪੋਲੀਟੀਕਲ ਜਿਹੜੀ ਸਟੈਬਲਿਸ਼ਮੈਂਟ ਹੈ, ਉਹ ਹੋਣੀ ਚਾਹੀਦੀ ਹੈ, ਸਿਆਸੀ ਸਥਿਰਤਾ ਕਾਇਮ ਰਹਿਣੀ ਚਾਹੀਦੀ ਹੈ। ਇਸ ਤਰ੍ਹਾਂ ਨਾਲ ਸਰਕਾਰ ਦਾ, ਮੁੱਖ ਮੰਤਰੀ ਦਾ ਬਦਲੇ ਜਾਣਾ ਅਚਾਨਕ ਜਿਹੜਾ ਉਹ ਸੂਬੇ ਲਈ ਸਹੀ ਨਹੀਂ ਹੈਗਾ ਅਤੇ ਸਰਕਾਰ ਦਾ ਵੀ ਬਦਲੇ ਜਾਣਾ ਵੀ ਭਾਜਪਾ ਤੋੜ ਕੇ ਲੈ ਗਈ, ਕਾਂਗਰਸ ਤੋੜ ਕੇ ਲੈ ਗਈ, ਇਹ ਹੋ ਗਿਆ ਦੋ ਫੜ, ਉਹ ਵੀ ਸੂਬੇ ਦੇ ਲਈ ਸਹੀ ਨਹੀਂ ਹੈ। ਸਰਕਾਰ ਨੂੰ ਪੰਜ ਸਾਲਾਂ ਦਾ ਮੈਂਡੇਟ ਮਿਲਿਆ, ਪੰਜ ਸਾਲਾਂ ਦਾ ਜਿਹੜਾ ਭਰੋਸਾ ਲੋਕਾਂ ਨੇ ਜਤਾਇਆ ਹੈ ਤਾਂ ਉਹ ਪੂਰਾ ਕਰਨਾ ਚਾਹੀਦਾ। ਪੰਜ ਸਾਲਾਂ ਬਾਅਦ ਫਿਰ ਪ੍ਰੀਖਿਆ ਹੋਵੇਗੀ, ਪਾਸ ਹੋਣਗੇ, ਫੇਲ ਹੋਣਗੇ, ਉਹ ਉਹਨਾਂ ਦੇ ਉੱਤੇ ਡਿਪੈਂਡ ਕਰਦਾ ਹੈ। ਪਰ ਵਿਕਰਮ ਮਜੀਠੀਆ ਦਾ ਇਹ ਕਹਿਣਾ ਕਿ ਚਾਰ ਜੂਨ ਤੋਂ ਬਾਅਦ ਜਿਹੜੀਆਂ ਸਥਿਤੀਆਂ ਬਦਲ ਜਾਣਗੀਆਂ, ਚਾਰ ਜੂਨ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਅਹੁਦੇ ਤੇ ਨਹੀਂ ਰਹਿਣਗੇ, ਉਹ ਸਾਬਕਾ ਹੋ ਜਾਣਗੇ, ਕੁਲਤਾਰ ਸਿੰਘ ਸੰਧਵਾਂ ਨਵੇਂ ਮੁੱਖ ਮੰਤਰੀ ਹੋਣਗੇ, ਇਹ ਆਪਣੇ ਆਪ 'ਚ ਬੜਾ ਗਹਿਰੀ ਸਟੇਟਮੈਂਟ ਹੈ। ਇਹਨੂੰ ਸਿਆਸੀ ਸ਼ੁਰਲੀ ਇਸ ਕਰਕੇ ਨਹੀਂ ਮੰਨਿਆ ਜਾ ਸਕਦਾ ਹੁਣ ਕਿ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਬਿਕਰਮ ਮਜੀਠੀਆ ਨੇ ਇਹ ਗੱਲ ਦੂਜੀ ਵਾਰ ਆਖੀ ਹੈ। ਤਾਂ ਇਸ ਤੋਂ ਬਾਅਦ ਸਥਿਤੀਆਂ ਜਿਹੜੀਆਂ ਨੇ ਉਹ ਕਿਵੇਂ ਦੀਆਂ ਰਹਿੰਦੀਆਂ ਨੇ, ਆਮ ਆਦਮੀ ਪਾਰਟੀ ਹੁਣ ਸ਼ਾਇਦ ਤਰਦੀਦ ਕਰਦੇ ਇਸ ਮਾਮਲੇ ਦੀ, ਇਹ ਵੇਖਣਾ ਹੋਵੇਗਾ। ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ ਚਾਰ ਜੂਨ ਤੋਂ ਬਾਅਦ ਸਥਿਤੀਆਂ ਇਸ ਤਰ੍ਹਾਂ ਦੀਆਂ ਪੈਦਾ ਹੋ ਸਕਦੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਰਹਿਣਗੇ ਤੇ ਕੁਲਤਾਰ ਸਿੰਘ ਸੰਧਵਾਂ ਨਵੇਂ ਮੁੱਖ ਮੰਤਰੀ ਹੋਣਗੇ, ਜਾਂ ਬਿਕਰਮ ਮਜੀਠੀਆ ਸਿਰਫ ਸਿਆਸੀ ਸ਼ੁਰਲੀਆਂ ਛੱਡ ਰਹੇ ਨੇ ਤੇ ਇਹਨਾਂ ਦੇ ਵਿੱਚ ਜਿਹੜਾ ਕੋਈ ਦਮਖਮ ਨਹੀਂ? ਆਪਣੀ ਰਾਏ ਦੋਨਾਂ ਮਾਮਲਿਆਂ ਦੇ ਵਿੱਚ ਕਮੈਂਟ ਬਾਕਸ 'ਚ ਜ਼ਰੂਰ ਦਰਜ ਕਰਾਓ। ਬਣੇ ਰਹੋ Lok Point News ਦੇ ਨਾਲ। ਧੰਨਵਾਦ।